ਹਾਂਜੀ ਦੋਸਤੋ, ਸਾਰਿਆਂ ਨੂੰ ਸਤਿ ਸ੍ਰੀ ਅਕਾਲ। ਸਵਾਗਤ ਕਰਦੇ ਹਾਂ ਤੁਹਾਡਾ Rajsandhu Farming ਦੇ ਵਿੱਚ। ਅੱਜ ਦੀ ਦੋਸਤੋ ਆਪਣੀ ਵਿਜ਼ਿਟ ਹੈਗੀ ਹੈ ਪਿੰਡ ਸੁਰਸਿੰਘ, ਤਹਿਸੀਲ ਪੱਟੀ, ਜ਼ਿਲ੍ਹਾ ਸ਼੍ਰੀ ਤਰਨਤਾਰਨ ਸਾਹਿਬ। ਪਹੁੰਚੇ ਹਾਂ ਵੀਰ ਗੁਰਲਾਲ ਸਿੰਘ ਦੇ ਕੋਲ। ਸੋ ਬਿਲਕੁਲ ਜਿੱਦਾਂ ਕਿ ਸਾਰੇ ਵੀਰ ਜਾਣਦੇ ਆ ਦੋਸਤੋ, ਪਸ਼ੂ ਵਪਾਰ ਦਾ ਕੰਮ ਆ, ਵਿਕਰੀ ਵਾਲੇ ਪਸ਼ੂ ਇਸ ਘਰੇ ਆਉਂਦੇ ਰਹਿੰਦੇ ਆ। ਤੇ ਅੱਜ ਵੀ ਦੋ ਵਹਿੜਾਂ ਨੇ, ਇੱਕ ਤੁਹਾਨੂੰ ਮੱਝ ਦੋਸਤੋ ਦਿਖਾ ਦਾਂਗੇ, ਠੀਕ ਆ। ਤਿੰਨ ਨਗ ਨੇ ਟੋਟਲ। ਤੇ ਬਿਲਕੁਲ ਦੋਸਤੋ ਅੱਜ 19 ਨਵੰਬਰ ਨੂੰ ਇਹ ਆਪਾਂ ਕਵਰੇਜ ਕਰਦੇ ਆ। ਟਾਈਮ ਕੋਈ 1:30 ਵਜੇ ਦੁਪਹਿਰ ਦਾ ਹੈਗਾ। ਸੋ ਪੂਰੀ ਡਿਟੇਲ, ਪੂਰਾ ਵੇਰਵਾ ਆਪਾਂ ਵੀਰ ਗੁਰਲਾਲ ਤੋਂ ਲੈ ਲਾਂਗੇ ਇਹਨਾਂ ਪਸ਼ੂਆਂ ਦਾ। ਸੋ ਜਿਹੜਾ ਐਨੀਮਲ ਪਸੰਦ ਆਊਗਾ ਦੋਸਤੋ, ਆਪਣਾ ਹੱਕ ਸਮਝ ਕੇ ਤਸੱਲੀ ਆ ਚਵਾਈ ਤੇ ਜਿਹੜਾ ਪਸ਼ੂ ਆ ਦੋ ਟਾਈਮ ਕਰ ਲਿਓ, ਗੱਭਣ ਪਸ਼ੂ ਆਪਣਾ ਤਿੱਪ ਕੇ ਤਸੱਲੀ ਜ਼ਰੂਰ ਕਰ ਲਿਓ, ਠੀਕ ਆ। ਆਓ ਲੈਂਦੇ ਆ ਜਾਣਕਾਰੀ। ਸਭ ਤੋਂ ਪਹਿਲਾਂ ਵੀਰ ਗੁਰਲਾਲ ਸਿੰਘ, ਸਤਿ ਸ੍ਰੀ ਅਕਾਲ।
ਸਤਿ ਸ਼੍ਰੀ ਅਕਾਲ ਸੰਧੂ ਸਾਹਿਬ ਜੀ, ਠੀਕ ਠਾਕ ਜੋ?
ਬੜੇ ਵਧੀਆ ਭਰਾ, ਠੀਕ ਠਾਕ ਜੀ?
ਬੜੀ ਕਿਰਪਾ ਵਾਹਿਗੁਰੂ ਦੀ।
ਅੱਛਾ ਗੁਰਲਾਲ ਭਾਈ, ਪਸ਼ੂ ਅੱਜ ਤਿੰਨ ਵਿਕਾਊ ਆ?
ਹਾਂਜੀ ਸੰਧੂ ਸਾਹਿਬ, ਦੋ ਵਹਿੜਾਂ ਵਾ ਆਪਣੇ ਤੋਂ ਤੇ ਇੱਕ ਮੱਝ ਵਾ ਜੀ ਤਿਆਰ ਬਿਲਕੁਲ।
ਠੀਕ ਆ ਜੀ।
ਹਾਂਜੀ।
ਤੇ ਹੈ ਤਿੰਨੇ ਸੂਏ ਆ ਕਿ ਕੋਈ ਗੱਭਣ? ਮੈਂ ਗੱਭਣ
ਨਹੀਂ ਸੰਧੂ ਸਾਹਿਬ, ਮੱਝ ਗੱਭਣ ਵਾ ਦੂਜੇ ਸੂਏ ਝੋਟੀ, ਤੇ ਆਹ ਵਹਿੜ ਵਾ ਤੇ ਇਹ ਰਾਤ ਦੀ ਸੂਈ ਆ।
ਆ।
ਉਹ ਵਹਿੜ 3 ਦਿਨਾਂ ਦੀ, 4 ਦਿਨਾਂ ਦੀ ਸੂਈ ਆ ਜੀ।
ਠੀਕ ਆ ਜੀ, ਠੀਕ ਆ, ਠੀਕ ਆ, ਠੀਕ।
ਜੀ।
ਲਓ ਜੀ, ਤੇ ਪਹਿਲੇ ਕਿੱਥੋਂ ਸਟਾਰਟ ਕਰ ਲਈਏ?
ਅਸੀਂ ਤੋਂ ਹੀ ਸੰਧੂ ਸਾਹਿਬ ਕਰ ਲਈਏ ਵਹਿੜ ਤੋਂ ਹੀ।
ਲਿਆਓ ਜੀ। ਸੂਆ ਕਿੰਨਵਾਂ ਸੂਈ ਆ?
ਇਹ ਸੰਧੂ ਸਾਹਿਬ ਘਰ ਵਾਲਿਆਂ ਦੇ ਮੁਤਾਬਕ ਤੇ ਇਹ ਦੂਜਾ ਸੂਆ, ਕੋਈ ਜਿਹੜਾ ਖਰੀਦਦਾਰ ਵੀਰ ਵਾ ਜਿਹਨੇ ਖਰੀਦ ਕਰਨੀ ਉਹ ਤੀਜਾ ਸੂਆ ਵੀ ਮੰਨ ਸਕਦਾ।
ਆ। ਅੱਛਾ ਜੀ।
ਚਲੋ ਆਪਾਂ ਤੇ ਦੂਜਾ ਸੂਆ ਕਹਿ ਕੇ ਖਰੀਦੀ ਆ। ਤੇ ਇਹ ਸੰਧੂ ਸਾਹਿਬ ਰਾਤ 12 ਵਜੇ ਸੂਈ ਸੀ ਤੇ ਦਿਨੇ ਜੇਰ ਪਾਈ ਆ ਕਰਮ ਵਾਲੀ ਨੇ। ਇੱਕੇ ਡੰਗ ਦੀ ਸਵੇਰੇ ਚਵਾਈ ਹੋਈ ਆ, 5 5.5 ਕਿਲੋ ਚੋਈ ਹੋਊ ਕੁਝ ਜੀ।
ਓਕੇ, ਠੀਕ ਹੈ ਜੀ।
ਅਜੇ ਦੂਜੇ ਡੰਗ ਦੀ ਚਵਾਈ ਸ਼ਾਮਾਂ ਨੂੰ ਹੋਣੀ ਆ ਜੀ।
ਹਾਂ,
ਇਹਦੇ ਮਗਰ ਆ ਵੱਛਾ ਜੀ।
ਮਗਰ ਮੇਲ।
ਜੀ।
ਲਓ ਜੀ, ਮਗਰ ਵੱਛਾ, ਰਾਤ ਹੀ ਸੂਈ ਹੈ, ਠੀਕ ਆ। ਮਾਰਨਿੰਗ ਸਵੇਰ ਜੇਰ ਪ੍ਰੋਪਰ ਪੈ ਗਈ ਆ ਤੇ ਕੋਈ 5-4 ਕਿਲੋ ਜਿਹੜਾ ਮਾਰਨਿੰਗ ਅੱਜ ਬੌਲੇ ਦੀ ਚਵਾਈ ਹੋਈ ਹੈ, ਠੀਕ ਆ। ਸੋ ਬਿਲਕੁਲ ਬੱਚਾ ਤੁਸੀਂ ਆ ਵੇਖ ਸਕਦੇ ਜੀ, ਠੀਕ ਆ। ਤੇ ਬਾਕੀ ਚਵਾ ਚਬੂ ਚੰਗਾ ਨਿਕਲਿਆ?
ਸੰਧੂ ਸਾਹਿਬ ਇੱਕ ਨੰਬਰ, ਕੋਈ ਭੂਰ ਹੋਵੇ, ਛੱਟਾ ਹੋਵੇ, ਥਣ ਘੱਟ ਹੋਵੇ, ਆਪਣੀ ਫੁੱਲ ਗਰੰਟੀ। ਕੋਈ ਭੈਣ ਭਰਾ ਮੰਗਾਉਂਦਾ ਵਾ ਗਾਂ, ਆਪਦੇ ਘਰ ਲਵਾ ਕੇ ਤਸੱਲੀ ਨਾਲ ਚੋ ਕੇ ਆਪਾਂ ਨੂੰ ਫੇਰ ਪੈਸੇ ਦੇਵੇ ਜੀ।
ਅੱਛਾ, ਠੀਕ ਹੈ ਜੀ।
ਜੀ।
ਲੈ ਵੀ ਵੀਰ ਗੁਰਲਾਲ ਖੋਲ ਕੇ ਤੋਰ ਦੇ। ਤੇ ਬਾਕੀ ਸੂਹ ਦੇ ਵਿੱਚ ਆਈ ਹੈ ਨਾਰਮਲੀ ਦੋਸਤੋ ਬਿਲਕੁਲ, ਠੀਕ ਹੈ ਜੀ। ਵੈੜ ਤੁਹਾਨੂੰ ਦੇਸੀ ਪੈਣੀ ਆ। ਤੀਜਾ ਸੂਆ ਵੀਰਾਂ ਦਾ ਮੰਨ ਕੇ ਕੋਈ ਸੌਦਾ ਕਰ ਲੇ, ਅੱਗੋਂ ਬੇਸ਼ੱਕ ਦੂਜਾ ਮੰਨ ਕੇ ਖਰੀਦੀ ਆ, ਕੋਈ ਤੀਜਾ ਮੰਨ ਕੇ ਖਰੀਦ ਲੇ, ਠੀਕ ਆ।
ਕਿੱਧਰ ਦੀ ਬਣਤੀ ਉਹ?
ਤੇ ਤਾਜ਼ੀ ਸੂਈ ਆ। ਬਾਕੀ ਥਣ ਥੁਣ ਪੂਰਾ ਮੋਟਾਈ ਦੇ ਵਿੱਚ ਆ, ਸਪੇਸ ਵਿਰਲ ਜਿਹੜੀ ਆ ਕੋਈ ਚੌਂ ਚੌਂ ਇੰਚਾਂ ਤੇ ਆਪਾਂ ਕਹਿ ਲਈਏ ਵੀ ਚੱਪੇ ਚੱਪੇ ਦੇ ਥਣ ਆ। ਆਹ ਦੇਖੋ ਜੀ, ਠੀਕ ਆ। ਸੋ ਅਡਰ ਦੀ ਕੁਆਲਿਟੀ ਚੰਗੀ ਆ, ਬਿਲਕੁਲ ਲੰਬਾਈ ਦੇ ਵਿੱਚ ਥਣ ਤੇ ਚਵਾ ਪਸਮਾ ਜਿਹੜਾ ਦੋਸਤੋ ਵਧੀਆ ਨਿਕਲਿਆ, ਕਿਉਂਕਿ ਹਜੇ ਇੱਕ ਟਾਈਮ ਦੀ ਚਵਾਈ ਹੋਈ ਆ। ਸੋ ਬਾਕੀ ਕੋਈ ਦੂਰ ਦਰਾਡੇ ਵੀਰ ਦੇਖ ਰਿਹਾ ਬਿਲਕੁਲ ਵੀਡੀਓ, ਤੇ ਇੱਕ ਟਾਈਮ ਦੋਸਤੋ ਬੇਸ਼ੱਕ ਕੋਈ ਵੀਰ ਵੀਡੀਓ ਕਾਲ ਤੇ ਜਿਹੜੀ ਆ ਤਸੱਲੀ ਕਰ ਸਕਦਾ। ਇੱਕ ਟਾਈਮ ਤੁਸੀਂ ਘਰ ਵਿਜ਼ਿਟ ਆਣ ਕੇ ਜ਼ਰੂਰ ਕਰ ਲਿਆ ਕਰੋ, ਠੀਕ ਆ। ਤਸੱਲੀ ਫੇਰ ਜਿਹੜੀ ਆ ਦੋਸਤੋ ਪੋਸੀਬਲ ਆ ਕੋਈ ਕੰਮ, ਜਦੋਂ ਚਿਰ ਤੁਸੀਂ ਆਣ ਕੇ ਤਸੱਲੀ ਨਹੀਂ ਕਰੋਗੇ, ਕਈ ਵਾਰ ਕੋਈ 100 ਤਰ੍ਹਾਂ ਦਾ ਕੋਈ ਕਿੰਤੂ ਪਰੰਤੂ ਹੁੰਦੀ ਰਹਿੰਦੀ ਆ, ਠੀਕ ਆ। ਆਣ ਕੇ ਤਸੱਲੀ ਜ਼ਰੂਰ ਕਰ ਲਿਆ ਕਰੋ ਵਿਖਾਏ ਗਏ ਪਸ਼ੂ ਦੀ। ਤੇ ਆਹ ਦੇਖੋ ਜੀ, ਸੋ ਬਿਲਕੁਲ ਆਲ ਅਰਾਊਂਡ ਤੋਂ ਜਿਹੜਾ ਤੁਸੀਂ ਆ ਥਣ ਥੁਣ ਦੀ ਆ ਕੁਆਲਿਟੀ ਵੇਖੋ।
ਠੀਕ ਹੈ ਜੀ। ਬਾਕੀ ਗੁਰਲਾਲ ਬਾਈ ਵਰਦੀ ਬੁਰਦੀ ਪੂਰੀ ਆ ਚੰਗੀ।
ਸੰਧੂ ਸਾਹਿਬ ਚੋਣ ਚਾਣ ਇੱਕ ਨੰਬਰ, ਐ ਤਸੱਲੀ ਕੋਈ ਵੀ ਭੈਣ ਭਰਾ ਦੂਰੋਂ ਕੋਈ ਲੈਂਦਾ ਵਾ, ਦੋ ਡੰਗ ਛੱਡ ਕੇ ਤਿੰਨ ਡੰਗ ਆਪਣੇ ਕੋਲੋਂ ਵੀਡੀਓ ਕਾਲ ਤੇ ਵੀ ਭਲਾ ਆਪਣੇ ਕੋਲ ਆ ਕੇ ਜਿਸ ਤਰ੍ਹਾਂ ਮਰਜ਼ੀ ਤਸੱਲੀ ਕਰਕੇ ਚੋਵੇ ਜੀ, ਕੋਈ ਚੱਕਰ ਨਹੀਂ, ਚੋਣ ਇੱਕ ਨੰਬਰ ਜੀ।
ਹਾਂ ਹਾਂ, ਠੀਕ ਹੈ ਭਰਾ, ਠੀਕ ਹੈ। ਕਿੱਥੋਂ ਕੁ ਤੱਕ ਦੇ ਦੇਣੀ?
ਦੁੱਧ ਉਹਨਾਂ ਤੇ ਆਖਿਆ ਵੀ ਮਗਲੇ ਸੂਏ ਅਸੀਂ 18-19 ਕਿਲੋ ਚੋਇਆ ਵਾ, ਤੇ ਸੰਧੂ ਸਾਹਿਬ ਆਪਾਂ ਤੇ ਜੀ ਇੱਕੋ ਚਵਾਈ ਕੀਤੀ ਹੈ, ਸ਼ਾਮਾਂ ਨੂੰ ਚਵਾਈ ਹੋਣੀ ਆ, ਤੁਸੀਂ ਮੰਨ ਕੇ ਚੱਲੋ ਵੀ 8-9 ਕਿਲੋ 10 ਕਿਲੋ ਬੌਲਾ ਹੀ ਆ ਜੀ, ਤੇ ਗਾਂ ਤੇ ਦੁੱਧ ਪਾਈਦਾ ਸੰਧੂ ਸਾਹਿਬ।
ਹੂੰ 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 ਬਿਲਕੁਲ ਬਿਲਕੁਲ।
ਹਾਂਜੀ
ਤੇ ਅੱਜ ਕਿੱਥੋਂ ਕੁ ਤੱਕ ਦਾ ਆਪਾਂ ਦੇ ਲਿਆ ਹੈਗਾ ਇਹਦਾ?
ਸੰਧੂ ਸਾਹਿਬ ਮੁੱਲ ਤੇ ਕਰਨ ਨੂੰ ਭਲਾ ਐਵੇਂ 60-65 ਕਰੀ ਜਾਈਏ, ਮੁੱਲ ਗਲਤ ਨਹੀਂ ਆਪਾਂ ਕਰਨਾ।
ਹਾਂ,
ਮੁੱਲ ਕਰਦੇ 55,000, ਜੈਸ ਨੂੰ ਜਿਹੜੀ ਆਪਾਂ 52,000 ਦੀ ਵੱਛੀ ਦੇਵਾਂਗੇ ਜੀ।
52 ਦੀ। ਠੀਕ ਆ ਜੀ।
ਹਾਂਜੀ
ਲਓ ਜੀ, 52,000 ਦੀ ਪਈ ਜਾਂਦਾ ਵੀ ਆਪਾਂ ਹਾਂ ਨਾ ਜਿਹੜੀ ਇਹ ਦਵਾਂਗੇ, ਠੀਕ ਆ ਵੈੜ। ਬਾਕੀ ਪੂਰੀ ਤੁਸੀਂ ਦੇਖ ਲਈ ਆ, ਥਣ ਥੁਣ ਦੀ ਕੁਆਲਿਟੀ ਵੇਖ ਲਈ ਆ, ਠੀਕ ਆ। ਚਵਾ ਹਜੇ ਬੇਸ਼ੱਕ ਇੱਕ ਡੰਗ ਦਾ ਹੈਗਾ ਤੇ ਕੋਈ 8-10 ਵੀਰਾਂ ਦਾ ਵੀ ਬੋਲਾ ਹੈਗਾ। 5-6 ਕਿਲੋ ਚੋਇਆ ਕਿ 4 ਕਿਲੋ ਸੁਬਾਹ?
ਸੰਧੂ ਸਾਹਿਬ 4, 4.5, 5 ਕਿਲੋ ਤੋਂ ਠਾਂ ਠਾਂ ਹੀ ਚੋਇਆ, ਐਵੇਂ ਆਪਾਂ ਕਹਿ ਦਈਏ ਵੀ 6-7 ਕਿਲੋ ਚੋਤਾ ਉਹ ਕੰਮ ਨਹੀਂ ਆ।
ਹੂੰ,
5 ਕਿਲੋ ਤੋਂ ਥੱਲੇ ਥੱਲੇ ਜਿਹੜੀ ਚਵਾਈ ਇੱਕ ਨੰਬਰ ਵਾ ਬਿਲਕੁਲ ਜੀ।
ਠੀਕ ਹੈ ਜੀ, ਠੀਕ ਹੈ।
ਗਾਂ ਤੋਂ ਬੈਠਾ ਨਹੀਂ ਜਾਂਦਾ, ਟੈਡ ਹੀ ਚੱਡੇ ਦੀ, ਤਦ ਕਰਕੇ ਚੋਣੀ ਪਈ ਜੀ।
52,000 ਲੈ ਦੇ। ਲਿਓ ਜੀ, ਠੀਕ ਆ।
ਹਾਂਜੀ
ਸੋ ਇਹ ਦੋਸਤੋ ਪਹਿਲੇ ਨੰਬਰ ਤੇ ਜਿਹੜੀ ਵੈੜ ਆ ਬਿਲਕੁਲ ਤਾਜ਼ੀ ਸੂਈ, ਠੀਕ ਆ। ਅੱਗੇ ਆਪਣੇ ਕੋਲੇ ਮੈਂ ਮੱਝ ਆ ਗਈ ਆ
ਸੰਧੂ ਸਾਹਿਬ ਇਹ ਦੂਜੇ ਸੂਏ ਝੋਟੀ ਤਿਆਰ ਵਾ ਬਿਲਕੁਲ। ਅੱਜ ਰਾਤ ਨੂੰ ਸੂਪੇ, ਸਵੇਰੇ ਸੂਪੇ, ਵੇਖੋ ਕਰਮ ਵਾਲੀ ਜਦੋਂ ਮਹਾਰਾਜ ਨੇ।
ਦੂਜੇ ਨੇ ਝੋਟੀ। ਅੱਛਾ, ਹਾਂ,
ਹਾਂਜੀ ਚਲੋ ਆਪਾਂ ਦੂਜਾ ਕਹਿ ਕੇ ਖਰੀਦੀ ਆ, ਜਿੰਨੇ ਭੈਣ ਭਰਾ ਨੇ ਖਰੀਦਣੀ ਆ, ਕੋਈ ਤੀਜਾ ਵੀ ਮੰਨ ਸਕਦਾ, ਕੋਈ ਚੱਕਰ ਨਹੀਂ, ਪਰ ਪਿਓਰ ਦੂਜਾ ਸੂਆ ਹੀ ਆ ਜੀ।
ਹੂੰ ਹੂੰ ਲਓ ਜੀ, ਵੀ ਹੈ ਤਿਆਰੀ ਹੈ ਪ੍ਰੋਪਰ ਹੈ।
ਜੀ ਬਿਲਕੁਲ ਤਿਆਰੀ ਆ ਸੰਧੂ ਸਾਹਿਬ, ਅੱਜ ਰਾਤ ਨੂੰ ਸੂਪੇ, ਸਵੇਰੇ ਸੂਪੇ, ਬਸ ਤਿਆਰ ਹੀ ਆ ਕਰਮ ਵਾਲੀ।
ਠੀਕ ਆ, ਠੀਕ ਆ ਜੀ, ਠੀਕ,
ਹਾਂਜੀ
ਠੀਕ ਆ। ਬਾਕੀ ਆਹੋ ਦਿਨ ਦੁਨ ਤਾਂ ਪੂਰੇ ਅਗਲੇ ਨੇ ਦੱਸਿਆ ਹੋਊਗਾ ਵੀ ਦਿਨ ਅੱਜ ਭਲਕ ਪੂਰੇ ਹੀ ਆ,
ਸੰਧੂ ਸਾਹਿਬ ਦਿਨ ਇਹਦੇ ਕੱਲ੍ਹ ਦੇ ਹੀ ਪੂਰੇ ਹੋਏ ਆ, ਬਸ ਹੁਣ ਉੱਤੇ ਦਿਨ ਖੜਨ ਦੀ ਜਿਹੜਾ ਇੱਕ ਅੱਧਾ ਖੜਨਾ ਵਾ, ਬਾਕੀ ਬਿਲਕੁਲ ਤਿਆਰੀ ਤੇ ਆ ਮੈਂ ਜੀ।
ਉੱਪਰ ਲੈ ਕੇ ਜਾਣ ਡਏ ਹੁਣ। ਠੀਕ ਆ ਗੁਰਲਾਲ ਬਾਈ, ਖੋਲ ਕੇ ਵੀ ਤੋਰ ਦਈਏ। ਸੋ ਦੂਜਾ ਸੂਆ ਦੋਸਤੋ ਝੋਟੀ ਇਹ ਵੀਰਾਂ ਦਾ ਮੰਨ ਕੇ ਆਪਾਂ ਖਰੀਦੀ ਆ, ਕੋਈ ਵੀਰ ਅੱਗੋਂ ਵੀ ਦੂਜਾ ਮੰਨ ਕੇ ਖਰੀਦ ਕੇ ਤੁਸੀਂ ਲੈ ਕੇ ਜਾ ਸਕਦੇ ਜੀ, ਠੀਕ ਆ। ਸੋ ਬਾਕੀ ਹਾਈਟ ਮੀਡੀਅਮ ਆ, ਚੰਗੀ ਸੋਹਣੀ ਹਾਈਟ ਆ, ਫਾਬਰਾ ਪੂਰੀ ਆ, ਠੀਕ ਆ। ਤੇ ਆਰਡਰ ਦੀ ਕੁਆਲਿਟੀ ਵੇਖੋ ਕਾਫੀ ਜ਼ਿਆਦਾ ਖੂਬਸੂਰਤ ਆ ਦੋਸਤੋ, ਠੀਕ ਆ। ਬਿਲਕੁਲ ਚੌਰਸ ਲੇਵਾ ਤੇ ਬਿਲਕੁਲ ਪੱਧਰ ਵਿਖਾਲਾ ਇੱਕ ਸਾਰ। ਆਹ ਦੇਖੋ ਜੀ, ਠੀਕ ਹੈ ਜੀ। ਸੋ ਦਿੱਖ ਦੁੱਖ ਕਾਫੀ ਸੋਹਣੀ ਝੋਟੀ ਦੀ ਆ, ਠੀਕ ਆ। ਸੋ ਜਿੰਨਾ ਵੀ ਆਪਾਂ ਕਹਿ ਲਈਏ ਦੋਸਤੋ ਬਿਲਕੁਲ ਦੁੱਧ ਵਾਲਾ ਆਰਡਰ ਲੱਗਾ ਇਸ ਝੋਟੀ ਨੂੰ ਤੇ ਫੇਸ ਕੁਆਲਿਟੀ ਵੀ ਚੰਗੀ ਆ, ਠੀਕ ਆ ਜੀ। ਸਿੰਘ ਬੈਕ ਸਾਈਡ ਤੋਂ ਥੋੜਾ ਜਿਹਾ ਗੁਲਾਈ ਦੇ ਵਿੱਚ ਆ, ਠੀਕ ਆ ਜੀ। ਜਿਵੇਂ ਆਪਾਂ ਨਾਰਮਲ ਇੱਕ ਢਾਕ ਤਲਵਾਰ ਜਾਂ ਥੋੜਾ ਜਿਹਾ ਸਿੰਘਾਂ ਦੀ ਬਣਤਰ ਜਿਹੜੀ ਤੁਹਾਨੂੰ ਥੋੜੀ ਖੁੱਲੀ ਮਹਿਸੂਸ ਹੋਊਗੀ। ਬਾਕੀ
ਸੰਧੂ ਸਾਹਿਬ ਆਪਾਂ ਆਪਣੇ ਪਿੰਡੋਂ ਹੀ ਸੁਰ ਸਿੰਘੋਂ ਮੱਝ ਲਈ ਆ, ਪਹਿਲੇ ਸੂਏ ਝੋਟੀ ਨੇ 11-12 ਕਿਲੋ ਦੁੱਧ ਕੱਢਿਆ, ਦੂਜਾ ਸੂਆ ਤਿਆਰ ਵਾ।
ਆਹ ਠੀਕ ਹੈ ਜੀ,
ਜਿਹੜਾ ਵੀਰ ਆਪਣੇ ਤੋਂ ਗੱਭਣ ਲੈਂਦਾ ਵਾ, ਭੂਰ ਹੋਵੇ, ਛੱਟਾ ਹੋਵੇ, ਥਣ ਘੱਟ ਹੋਵੇ, ਆਪਣੀ ਫੁੱਲ ਗਰੰਟੀ, ਕੋਈ ਮੈਂ ਜਾ ਕੇ ਭਾਰ ਪਾਵੇ, ਆਪਣੀ ਗਰੰਟੀ ਆ ਫੁੱਲ ਜੀ।
ਆਹ ਹੂੰ ਠੀਕ ਹੈ ਜੀ।
ਜੀ ਦੁੱਧ ਗਾਂ ਪਾਇਦਾ ਸੰਧੂ ਸਾਹਿਬ, ਜੇ ਆਪਣੇ ਘਰ ਸੂ ਪੈਂਦੀ ਫਿਰ ਤੇ ਆਪਾਂ ਚਵਾ ਕੇ ਦੇਵਾਂਗੇ ਤਸੱਲੀ ਨਾਲ।
ਆ ਬਿਲਕੁਲ
ਜਿਹੜਾ ਵੀਰ ਗੱਭਣ ਲੈਂਦਾ ਵਾ, ਭਾਰ ਪਿੱਛੇ ਦੀ ਆਪਣੀ ਫੁੱਲ ਗਰੰਟੀ ਹੋਊਗੀ ਜੀ।
ਐ ਤਿੱਪਣ ਵਧੀਆ ਇੱਕ ਨੰਬਰ।
ਮੈਂ ਨਾ ਸੰਧੂ ਸਾਹਿਬ ਗੱਡੀ ਚੋਂ ਲਾਉਂਦਿਆਂ ਸਾਰ ਮੈਂ ਤਿੱਪੇ, ਫੇਰ ਆਪਾਂ ਨੂੰ ਰਕਮ ਦਵੇ ਆਪਦੀ ਜੀ।
ਹੂੰ, ਬਿਲਕੁਲ। ਲਓ ਵੀ ਦੋਸਤੋ ਵੀਰਾਂ ਦਾ ਵੀ ਤਸੱਲੀ ਆ, ਜਿਸ ਢੰਗ ਨਾਲ ਵੀ ਤਸੱਲੀ ਕੋਈ ਵੀਰ ਕਰਨਾ ਚਾਹੁੰਦਾ ਉਸੇ ਤਰੀਕੇ ਨਾਲ ਵੀ ਕੋਈ ਤਸੱਲੀ ਕਰ ਲੇ, ਠੀਕ ਆ।
ਕੋਈ ਆਨਲਾਈਨ ਮੰਗਾ ਰਿਹਾ ਤੇ ਬਿਲਕੁਲ ਲਾਉਣ ਤੋਂ ਪਹਿਲਾਂ ਆਪਦੀ ਤਪਾਈ ਕਰਕੇ ਵੇਖ ਸਕਦਾ ਕੋਈ ਵੀਰ, ਠੀਕ ਹੈ ਜੀ। ਤੇ ਇਹ ਥਣ ਆ, ਸਪੇਸ ਪੂਸ ਜਿਹੜੀ ਆ ਥਣਾਂ ਦੀ ਸੋਹਣੀ ਹੈ, ਠੀਕ ਹੈ, ਜਿੰਨੀ ਵਿਰਲ ਹੈਗੀ ਆ ਸੋਹਣੀ ਆ। ਬਾਕੀ ਥਣ ਚੱਡੇ ਦੀ ਪੂਰੀ ਨਿੱਗਰ, ਸਾਫ ਲੇਵਾ। ਆਹ ਲਓ। ਠੀਕ ਹੈ, ਕੋਈ ਨਾ। ਅੱਛਾ ਗੁਰਲਾਲ ਵੀਰੇ, ਕਿੱਥੋਂ ਕੁ ਤੱਕ ਇਹਦਾ ਲੈਣ ਦੇਣ?
ਸੰਧੂ ਸਾਹਿਬ, ਇਹੋ ਜਿਹੀਆਂ ਮਈਆਂ ਦਾ ਲੋਕ ਲੱਖ ਸਵਾ ਲੱਖ ਮੰਗੀ ਜਾਂਦੇ ਆ।
ਆ।
ਆਪਾਂ ਮੁੱਲ ਇਹਦਾ ਕਰਦੇ ਆ 85,000, ਜੈਸ ਨੂੰ 83,000 ਦੀ ਮੈਂ ਦੇਣੀ ਆ, ਉਹਦੇ ਚੋਂ ਵੀ ਛੋਟ ਛਾਪਾ ਕਰਾਂਗੇ ਜ਼ਰੂਰ ਜੀ।
ਅੱਛਾ ਜੀ, 83 ਚੋਂ। ਠੀਕ ਹੈ ਭਰਾ।
ਹਾਂਜੀ
ਲਓ ਜੀ, 85,000 ਡਿਮਾਂਡ ਆ, 83,000 ਦੀ ਹਾਂ ਨਾ ਲੈਣ ਦੇਣ ਜਿਹੜਾ 83,000 ਆ, ਠੀਕ ਆ। ਸੋ ਮੱਝ ਤੁਸੀਂ ਦੋਸਤੋ ਪੂਰੀ ਦੇਖ ਲਈ ਆ, ਤਸੱਲੀ ਬਖਸ਼ਾ ਪੂਰੀ, ਠੀਕ ਆ। ਜਿੰਨੇ ਵੀ ਆ ਨਿੱਗਰ ਆ ਥਣ ਲੇਵੇ ਦੀ ਤੇ ਬਾਡੀ ਬਣਤਰ ਦੀ ਪੂਰੀ, ਠੀਕ ਆ, ਨਿੱਗਰ ਆ ਪੂਰੀ ਆ ਵੇਖੋ। ਸੋ ਅਡਰ ਕੁਆਲਿਟੀ ਚੰਗੀ, ਠੀਕ ਆ। ਤੇ ਇਸ ਤੋਂ ਬਾਅਦ ਆਪਣੇ ਕੋਲ ਆ ਵੈੜ ਆ ਗਈ ਆ।
ਜੀ।
ਇਹ ਵੈੜ ਦਾ ਕੀ ਵੇਰਵਾ ਹੈਗਾ ਵੀਰ?
ਸੰਧੂ ਸਾਹਿਬ, ਇਹਨੂੰ ਅੱਜ ਚੌਥਾ ਕੁ ਦਿਨ ਆ ਸੂਈ ਨੂੰ।
ਠੀਕ ਹੈ ਜੀ।
ਹਾਂਜੀ, ਇਹਦੇ ਥੱਲੇ 11-12 ਕਿਲੋ ਬੌਲਾ ਹੋਊਗਾ। ਕੋਈ ਵੀਰ ਬੌਲਾ ਮੰਨ ਲੇ, ਦੁੱਧ ਮੰਨ ਲੇ, ਅੱਜ ਚੌਥਾ ਦਿਨ ਸੂਈ ਨੂੰ ਆ, ਮਗਰ ਇਹਦੇ ਬੱਚਾ ਜੀ।
ਠੀਕ ਹੈ ਜੀ।
ਜੀ ਹਾਂਜੀ, ਚੌਥਾ ਦਿਨ ਸੂਈ ਨੂੰ ਜੀ।
ਠੀਕ ਹੈ, ਚੌਥਾ ਦਿਨ ਹੈ ਅੱਜ, ਮਗਰ ਬੱਚਾ, ਠੀਕ ਹੈ। ਸੂਆ ਵੀ ਤੀਜਾ।
ਸੰਧੂ ਸਾਹਿਬ, ਆਪਾਂ ਤੇ ਦੂਜਾ ਕਹਿ ਕੇ ਖਰੀਦੀ ਆ ਤੇ ਸੂਆ ਤੀਜਾ ਵੀ ਕੋਈ ਭਰਾ ਮੰਨ ਸਕਦਾ ਜਿਹਨੇ ਖਰੀਦ ਕਰਨੀ ਹੈ ਜੀ।
ਠੀਕ ਹੈ ਜੀ। ਲਓ ਜੀ, ਕੋਈ ਤੀਜਾ ਮੰਨ ਕੇ ਬੇਸ਼ੱਕ ਸੌਦਾ ਕਰ ਲੇ, ਠੀਕ ਆ। ਤੇ ਥਣ ਥੁਣ ਪੂਰਾ ਲੰਬਾਈ ਦੇ ਵਿੱਚ ਲੰਬਾ ਥਣ ਆ, ਮੁੱਠੀ ਥਣ, ਮੱਝਾਂ ਵਾਲਾ ਥਣ ਆਪਾਂ ਕਹਿ ਦਿੰਦੇ ਹਾਂ, ਪੂਰਾ ਲੰਬਾਈ ਦੇ ਵਿੱਚ ਆ ਵੇਖੋ। ਅੱਛਾ ਗੁਰਲਾਲ ਵੀਰ, ਹੁਣ ਤਾਂ ਬੌਲਾ ਹੀ ਹੋਊਗਾ ਥੱਲੇ?
ਸੰਧੂ ਸਾਹਿਬ, ਅੱਜ ਚੌਥਾ ਦਿਨ ਸੂਈ ਨੂੰ ਆ, 10 ਕਿਲੋ ਤੋਂ ਬਾਹਰ ਬੌਲਾ ਹੋਊਗਾ।
ਹਾਂ, ਹੈਗਾ 10 ਕਿਲੋ।
ਮੈਂ ਨਾ ਤਸੱਲੀ ਨਾਲ ਦੋ ਡੰਗ ਚੋਗੇ, ਜਿਹੜੇ ਭਰਾ ਨੇ ਖੜਨੀ ਆਪਦੀ ਤਸੱਲੀ ਕਰਕੇ ਖੜੇ ਜੀ।
ਠੀਕ ਹੈ ਜੀ, ਲਿਓ ਜੀ।
ਜੀ।
ਸੋ ਦੋਸਤੋ ਬੇਸ਼ੱਕ ਸੂਆ ਦੂਜਾ ਕੋਈ ਵੀਰ ਸਮਝ ਲੇ, ਕੋਈ ਤੀਜਾ ਮੰਨ ਲੇ ਆਪਦੀ ਸਮਝ ਨਾਲ, ਠੀਕ ਆ। ਤੇ ਮਗਰ ਇਹਦੇ ਵੀ ਮੇਲ ਕਾਫ ਆ, 4 ਦਿਨਾਂ ਦੀ ਸੂਈ ਆ। ਖੋਲ ਕੇ ਤੋੜ ਕੇ ਤਸੱਲੀ ਨਾਲ ਦਿਖਾਉਣੇ ਆ ਤੁਹਾਨੂੰ। ਬੌਲੇ ਤੇ ਕੋਈ ਵੀਰ ਮੰਨ ਸਕਦਾ ਜਾਂ ਬੌਲੇ ਤੋਂ ਕੋਈ ਦਿਹਾੜੀ ਡੰਗ ਬਾਹਰ ਵੀ ਆਈ ਹੋ ਸਕਦੀ ਹੈ। ਬਾਕੀ ਬੌਲਾ ਆਪਾਂ ਤੀਜੇ ਚੌਥੇ ਦਿਨ ਨਾਰਮਲੀ ਮੰਨ ਲੈਂਦੇ ਆ। ਤੇ 10 ਕਿਲੋ ਤੋਂ ਬਾਹਰ ਹੈਗਾ, ਪਰ ਕੋਈ 10 ਕਿਲੋ ਵੀ ਮੰਨ ਕੇ ਤੁਸੀਂ ਸੌਦਾ ਕਰ ਸਕਦੇ ਜੀ, ਠੀਕ ਆ। ਤੇ ਹਾਈਟ ਕੱਦ ਨਾ ਬਾਹਲਾ ਉੱਚਾ ਤੇ ਨਾ ਹੀ ਦਰਮਿਆਨਾ, ਮੀਡੀਅਮ ਹਾਈਟ ਕੱਦ ਦਾ, ਸੋਹਣਾ ਫਾਬਰਾ ਵਾਲੀ ਬਿਲਕੁਲ ਵੈੜ ਆ। ਤੇ ਅਡਰ ਉਡਰ ਦੀ ਕੁਆਲਿਟੀ ਚੰਗੀ ਆ। ਥਣ ਥੁਣ ਤਾਂ ਪੂਰਾ ਮੁੱਠੀ ਆ, ਲੰਬਾਈ ਦੇ ਵਿੱਚ ਤੁਸੀਂ ਆ ਦੇਖ ਸਕਦੇ ਜੀ, ਬਿਲਕੁਲ ਮੁੱਠੀ ਥਣ ਆ ਲੰਬਾਈ ਵਾਲਾ, ਠੀਕ ਆ ਜੀ। ਸੋ ਮੇਰਾ ਭਰਾ ਜਿਹਨੇ ਖਰੀਦਣੀ ਆ, ਸਾਈ ਬਿਆਨਾ ਕਰਕੇ ਆਪਣੀ ਤਸੱਲੀ ਆ ਤੁਸੀਂ ਘਰੇ ਆਣ ਕੇ ਜ਼ਰੂਰ ਕਰ ਲਿਆ ਕਰੋ, ਠੀਕ ਆ। ਤੇ ਕਿਉਂਕਿ ਜੋ ਮੌਕੇ ਤੇ ਦੋਸਤੋ ਦੁੱਧ ਦੱਸਿਆ ਜਾਂਦਾ ਜਾਂ ਬੌਲਾ ਦੱਸਿਆ ਜਾਂਦਾ, ਉਹ ਮੌਕੇ ਤੇ ਤੁਸੀਂ ਵੈਰੀਫਾਈ ਕਰਿਆ ਕਰੋ, ਠੀਕ ਆ ਜੀ।
ਠੰਡੀ ਠੁੰਡੀ ਬੜੀ ਸੰਧੂ ਸਾਹਿਬ।
ਬਾਕੀ ਅੱਗੇ ਤੁਹਾਡੀ ਸੇਵਾ ਨੇ ਬਿਲਕੁਲ ਮੈਟਰ ਕਰਨਾ ਵੀ ਜੇ 11 ਲੀਟਰ ਚੋਣਾ, 12 ਲੀਟਰ ਚੋਣਾ, ਤੁਹਾਡੀ ਸੇਵਾ ਹੈ, ਠੀਕ ਆ। ਤੇ ਹੁਣ ਮੌਕੇ ਤੇ ਭਾਵੇਂ 9 ਆ, 10 ਆ, 11, ਉਹ ਮੌਕੇ ਤੇ ਵੈਰੀਫਾਈ ਕਰ ਲਿਓ, ਠੀਕ ਆ। ਤੇ ਗੁਰਲਾਲ ਦਾ ਮੁੱਲ ਕੀ ਫਿਰ?
ਮੁੱਲ ਸੰਧੂ ਸਾਹਿਬ ਭਲਾ 50 ਕਰ ਲਈਏ, 55 ਕਰ ਲਈਏ, 45,000 ਚੋਂ ਮਾਨਤਾਨ ਖੁੱਲਾ ਕਰ ਦਾਂਗੇ ਭੈਣ ਭਰਾਵਾਂ ਦਾ। 43,000 ਦੀ ਵੱਛੀ ਐਂਡ ਦੇ ਦਾਂਗੇ ਆਪਾਂ ਜੀ।
ਠੀਕ ਹੈ ਜੀ।
ਹਾਂਜੀ,
ਲਓ ਜੀ, 43,000 ਦੀ ਜਿਹੜੀ ਆ ਵੀਰਾਂ ਦਾ ਵੀ ਲਾਸਟ ਜਿਹੜੀ ਲੈਣ ਦੇਣ ਉਹ 43,000 ਆ, ਠੀਕ ਆ। ਸੋ ਬਾਕੀ ਥਣਾ ਥੁਣਾ ਦੀ ਪੂਰੀ ਸਾਫ਼ ਆ, ਜਿੰਨੀ ਵੀ ਆ, ਸੀਲ ਸਾਊ ਆ, ਸੀਲ ਸਲੱਗ ਪੂਰੀ ਆ।
ਸੀਲਸ ਲੱਗ ਸੰਧੂ ਸਾਹਿਬ।
ਆਹ ਦੇਖੋ, ਠੀਕ ਹੈ ਜੀ। ਸੋ ਪਸ਼ੂ ਦੋਸਤੋ ਅੱਜ ਫਿਲਹਾਲ ਇਹ ਤਿੰਨ ਨਗ ਸੀਗੇ ਜਿਹੜੇ ਵੀਰ ਦੇ ਕੋਲੇ ਵਿਕਾਊ ਆ। ਸੋ ਤਿੰਨੇ ਚੰਗੇ ਆ ਆਪੋ ਆਪਣੀ ਜਗ੍ਹਾ, ਬਿਲਕੁਲ ਥਣ ਭਾਂਡੇ ਵੀ ਤਿੰਨਾਂ ਦੇ ਬਿਲਕੁਲ ਚੰਗੇ ਆ, ਚਵਾਈਆਂ ਜਿਹੜੀਆਂ ਇੱਕ ਨੰਬਰ ਆ। ਸੋ ਕੋਈ ਵੀਰ ਆਪਦੀ ਨਰਕ ਪਰਖਾ ਤਸੱਲੀ ਆ ਘਰ ਆਣ ਕੇ ਇੱਕ ਵਾਰੀ ਜ਼ਰੂਰ ਕਰ ਲਿਓ, ਠੀਕ ਆ। ਤੇ ਪਿੰਡ 'ਚ ਤੁਸੀਂ ਖਾਸ ਸੁਰਸਿੰਘ ਵਿਜ਼ਿਟ ਕਰਨੀ ਆ। ਤੇ ਗੁਰਲਾਲ ਵੀਰੇ ਬੋਲ ਦੋ ਨੰਬਰ ਆਪਣੇ।
ਸੰਧੂ ਸਾਹਿਬ, ਇੱਕ ਨੰਬਰ ਆ 82172 82497, ਦੂਜਾ ਨੰਬਰ ਆ 82890 16207।
ਹਾਂ, ਠੀਕ ਹੈ ਜੀ।
ਜੀ।
ਸੋ ਦੋਸਤੋ ਬਿਲਕੁਲ ਦੋਨੋਂ ਨੰਬਰ ਆਪਾਂ ਸਕਰੀਨ ਦੇ ਉੱਪਰ ਚੱਲਦੇ ਕਰ ਦਈਦੇ ਆ, ਓਨਰ ਦੇ ਮਾਲਕ ਦੇ ਨੰਬਰਾਂ ਤੇ ਤੁਸੀਂ ਕਾਲ ਕਰ ਸਕਦੇ ਜੇ, ਗੱਲਬਾਤ ਕਰ ਸਕਦੇ ਹੋ। ਮਿਲਦੇ ਆ ਭਰਾਵੋ ਇੱਕ ਨਵੀਂ ਅਪਡੇਟ ਦੇ ਨਾਲ, ਸਾਰੇ ਵੀਰਾਂ ਨੂੰ ਸਤਿ ਸ਼੍ਰੀ ਅਕਾਲ ਜੀ।
ਸਤਿ ਸ੍ਰੀ ਅਕਾਲ ਸੰਧੂ ਸਾਹਿਬ।